ਇਹਨਾਂ ਦਾ ਪੂਰਾ ਗੈਂਗ ਆ ਇਹ। ਆਹ ਖੜੇ ਨੇ ਨਾਲ ਇੱਥੇ ਕੁਝ ਭੱਜ ਗਈਆਂ ਲੇਡੀਜ਼ ਆ, ਦੋ ਤਿੰਨ ਕੁ ਜਾਣੇ ਤਾਂ ਇੱਥੇ ਖੜੀਆਂ ਨੇਗੀਆਂ। ਇਹ ਇਹਨਾਂ ਦੀ ਹਮਾਇਤ ਦੇ ਵਿੱਚ ਆਏ ਸੀਗੇ।
ਕਹਿੰਦਾ ਦਾੜੀਆਂ ਵਧਾ ਕੇ ਆ ਜਾਂਦੇ ਨੇ, ਕਹਿੰਦਾ ਇੱਥੇ ਚੀਜ਼ਾਂ ਲੈਣ ਬਾਜ਼ਾਰ 'ਚ।
ਅੱਛਾ ਜੀ।
ਗਾਲ ਕੱਢੀ, ਸ਼ਰਾਬ ਉਹਦੀ ਪੀਤੀ ਹੋਈ ਸੀਗੀ, ਉਸ ਗੱਲ ਤੋਂ ਲੜਾਈ ਹੋਈ ਹੈ।
ਹੁਣ ਕਿੱਥੇ ਗਏ ਜੀ ਉਹ?
ਭੱਜ ਗਿਆ ਜੀ।
ਹੈ ਜੀ?
ਭੱਜ ਗਿਆ ਜੀ।
ਇਹਦੇ ਚਾਰ ਨਾ ਮਾਰਿਆ।
ਕਹਿੰਦੇ ਵੀ ਅਸੀਂ ਚਾਰ ਚਾਰ ਪੰਜ ਪੰਜ ਸੌ ਰੁਪਿਆ, ਹਜ਼ਾਰ ਹਜ਼ਾਰ ਰੁਪਿਆ ਕਹਿੰਦੇ ਇੱਥੇ ਅਸੀਂ ਜਗ੍ਹਾ ਲੈਂਦੇ ਆਗੇ। ਕਹਿੰਦੇ ਸਾਨੂੰ ਨਹੀਂ ਪਤਾ ਵੀ ਕਿੰਨਾ ਤੋਂ ਲੈਂਦੇ ਨੇ, ਇਹ ਨਹੀਂ ਪਤਾ ਦੁਕਾਨਾਂ ਵਾਲਿਆਂ ਤੋਂ ਲੈਂਦੇ ਨੇ ਕਿ ਨਗਰ ਕੌਂਸਲ ਨੂੰ ਦਿੰਦੇ ਨੇ। ਤੁਸੀਂ ਭੈਣੇ ਸਾਲ ਦੋ ਸਾਲ ਤੋਂ ਲਾਓ, ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਆ ਕੇ ਕਮਾਈ ਕਰੋ, ਪਰ ਤੁਸੀਂ ਇਹ ਕਿਉਂ ਕਹਿੰਦੇ ਵੀ ਸਰਦਾਰ ਨੇ ਦਾੜੀ ਰੱਖੀ ਆ, ਪੱਗ ਬੰਨੀ ਆ, ਤੁਸੀਂ ਇਹ ਸਾਡੇ ਪੰਜਾਬ ਤੇ ਗੁੰਡਾਗਰਦੀ ਕਰੋਗੇ? ਬਾਈ ਜੀ, ਵਿੱਚ ਤਾਂ ਇਹ ਕਹਿ ਰਹੇ ਨੇ ਕਿ ਕਹਿੰਦੇ ਕਹਿੰਦੇ ਵੀ ਦੁਕਾਨਾਂ ਵਾਲੇ ਲਵਾਉਂਦੇ ਨੇ, ਕਹਿੰਦੇ ਵੀ ਪੈਸੇ ਲੈਂਦੇ ਨੇਗੇ ਕਹਿੰਦੇ। ਹੈ ਜੀ? ਕਿੰਨੇ ਕੁ ਪੈਸੇ ਲੈਂਦੇ ਨੇ ਬਾਈ ਜੀ?
ਪੁੱਛੋ ਉਹਨਾਂ ਨੂੰ ਤਾਂ ਦੁਕਾਨਾਂ ਵਾਲਿਆਂ ਨੂੰ ਕਿੰਨੇ ਪੈਸੇ ਲੈਂਦੇ ਨੇ।
ਹੈ ਜੀ?
ਪੰਦਰਾਂ ਸੌ ਰੁਪਏ ਦਿੱਤਾ। ਪੰਦਰਾਂ ਸੌ।
ਤਿੰਨ ਦਿਨਾਂ ਦਾ ਪੰਦਰਾਂ ਸੌ ਰੁਪਈਆ ਜੀ।
ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਭਵਾਨੀਗੜ੍ਹ ਦੀਆਂ ਨੇ। ਦੱਸਦੀ ਕਿ ਲੋਹੜੀ ਦੇ ਤਿਉਹਾਰ ਤੋਂ ਬਾਅਦ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਯੂਪੀ ਤੋਂ ਪ੍ਰਵਾਸੀ ਬਾਜ਼ਾਰ ਦੇ ਵਿੱਚ ਮੱਕੀ ਦੇ ਦਾਣੇ ਵੇਚਣ ਦੇ ਲਈ ਆਉਂਦੇ ਨੇ, ਜਿਸ ਤੋਂ ਬਾਅਦ ਜਦੋਂ ਇੱਕ ਸਿੱਖ ਉਹਨਾਂ ਨੂੰ ਪੁੱਛਦਾ ਹੈ ਕਿ ਮੱਕੀ ਦੇ ਦਾਣਿਆਂ ਦਾ ਰੇਟ ਕੀ ਹੈ, ਪਰ ਉਹ ਆਪਣੇ ਬੱਚੇ ਨੂੰ ਕਹਿੰਦਾ ਹੈ ਦਾਣੇ ਸਹੀ ਨਹੀਂ ਹੈ, ਮੈਂ ਤੈਨੂੰ ਅੱਗਿਓਂ ਦੇ ਦਾਣੇ ਲੈ ਦਿੰਨਾ। ਤਾਂ ਉਸ ਤੋਂ ਬਾਅਦ ਇਹਨਾਂ ਪ੍ਰਵਾਸੀਆਂ ਦੇ ਵੱਲੋਂ ਸਿੱਖ ਦੀ ਦਾੜੀ ਨੂੰ ਲੈ ਕੇ ਕਮੈਂਟ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇੱਕ ਨੌਜਵਾਨ ਇਹ ਵੀਡੀਓ ਨੂੰ ਆਪਣੇ ਕੈਮਰੇ ਦੇ ਵਿੱਚ ਰਿਕਾਰਡ ਕਰ ਲੈਂਦਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਮੱਕੀ ਦੇ ਦਾਣੇ ਲਗਾ ਕੇ ਪੌਪਕੌਰਨ ਬਣਾ ਕੇ ਵੇਚ ਰਹੀ ਹੈ ਪ੍ਰਵਾਸੀ ਔਰਤ, ਅਤੇ ਦੂਸਰੇ ਪਾਸੇ ਵੀਡੀਓ ਬਣਾ ਰਹੇ ਬੰਦੇ ਦੇ ਵੱਲੋਂ ਇੱਕ ਸਿੱਖ ਦੇ ਕੋਲੋਂ ਪੁੱਛਿਆ ਜਾਂਦਾ ਹੈ ਕਿ ਤੁਹਾਡੇ ਨਾਲ ਕੀ ਕੀਤਾ ਇਹਨਾਂ ਨੇ, ਤਾਂ ਉਸ ਦੇ ਵੱਲੋਂ ਜਵਾਬ ਦਿੱਤਾ ਜਾਂਦਾ ਹੈ ਕਿ ਇਹ ਇਹਨਾਂ ਵੱਲੋਂ ਮੇਰੀ ਦਾੜੀ ਨੂੰ ਲੈ ਕੇ ਕਮੈਂਟ ਕੀਤਾ ਗਿਆ। ਇਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਦਾੜੀਆਂ ਵਧਾ ਕੇ ਆ ਜਾਂਦੇ ਨੇ ਚੀਜ਼ਾਂ ਲੈਣ, ਜਿਸ ਤੋਂ ਬਾਅਦ ਗੁੱਸਾ ਆ ਗਿਆ ਲੋਕਾਂ ਦੇ ਵਿੱਚ ਔਰ ਲੋਕਾਂ ਵੱਲੋਂ ਹੁਣ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਵੀਡੀਓ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ, ਜ਼ਰੂਰ ਕਮੈਂਟ ਕਰਕੇ ਦੱਸਣਾ, ਪਰ ਸਭ ਤੋਂ ਪਹਿਲਾਂ ਇਹ ਦੇਖ ਲਓ ਇਹ ਵੀਡੀਓ।
ਸਾਡੇ ਇੱਥੇ ਇੱਕ ਬਹੁਤ ਅਣਸੁਖਾਵੀ ਘਟਨਾ ਹੋਈ ਅੱਜ। ਮੈਂ ਤੁਹਾਨੂੰ ਦੱਸਦਾ ਵੀ ਇੱਥੇ ਬਿਹਾਰ ਦੇ ਵਿੱਚੋਂ ਆ ਕੇ ਸਾਡੇ ਪੰਜਾਬੀਆਂ ਦੇ ਉੱਤੇ ਕਿਵੇਂ ਰੋਹ ਪਾਉਂਦੇ ਨੇ ਇਹ। ਦੇਖੋ ਇੱਥੋਂ ਆ ਬਾਈ ਜੀ ਖੜੇ ਨੇ, ਸਾਡੇ ਐਮਸੀ ਸਾਹਿਬ ਨੇਗੇ ਗੁਰਵਿੰਦਰ ਸਿੰਘ ਸੱਗੂ ਜੀ, ਠੀਕ ਆ। ਇਹਨਾਂ ਦੇ ਨਾਲ ਕੀ ਹੋਇਆ ਜੀ, ਇਹ ਉਰੇ ਆ ਕੇ ਇਹਨਾਂ ਨੂੰ ਰੇਟ ਪੁੱਛਣ ਲੱਗ ਗਏ। ਬਾਈ ਜੀ ਦੱਸਿਓ ਕੀ ਘਟਨਾ ਹੋਈ ਹੈ, ਮਾੜੀ ਜੀ ਦੱਸਿਓ।
ਕੁਛ ਨਹੀਂ ਜੀ, ਗੁੜੀਆ ਸੀ ਮੇਰੀ ਨਾਲ, ਉਹ ਕਹਿੰਦੇ ਪਾਪਾ ਪੌਪਕੌਰਨ ਲੈਣੇ ਨੇ।
ਹਾਂਜੀ।
ਮੈਂ ਪੌਪਕੌਰਨ ਦਾ ਰੇਟ ਪੁੱਛਿਆ, ਮੈਂ ਕਿਹਾ ਬੇਟਾ ਇਹ ਨਹੀਂ ਠੀਕ ਲੱਗਦੇ ਮੈਨੂੰ, ਆਪਾਂ ਉਧਰੋਂ ਲੈ ਕੇ ਆਉਣੇ ਆ। ਇੰਨਾ ਕਹਿਣ ਤੇ ਹੀ ਮੈਨੂੰ ਮੈਂ ਕਹਿੰਦਾ ਦਾੜੀਆਂ ਵਧਾ ਕੇ ਆ ਜਾਂਦੇ ਨੇ, ਕਹਿੰਦਾ ਇੱਥੇ ਚੀਜ਼ਾਂ ਲੈਣ ਬਾਜ਼ਾਰ 'ਚ।
ਅੱਛਾ ਜੀ।
ਗਾਲ ਕੱਢੀ, ਸ਼ਰਾਬ ਉਹਦੀ ਪੀਤੀ ਹੋਈ ਸੀਗੀ, ਉਸ ਗੱਲ ਤੋਂ ਲੜਾਈ ਹੋਈ ਹੈ।
ਹੁਣ ਕਿੱਥੇ ਗਏ ਜੀ ਉਹ?
ਭੱਜ ਗਿਆ ਜੀ।
ਹੈ ਜੀ?
ਭੱਜ ਗਿਆ ਜੀ।
ਇਹਦੇ ਚਾਰ ਨਾ ਮਾਰਿਆ।
ਅੱਛਾ।
ਇਹਨਾਂ ਦੇ ਨਾਲ ਸੀਗੇ ਜੀ। ਦੇਖੋ, ਇਹ ਬਿਹਾਰੀ ਲੋਕ ਨੇਗੇ, ਭਵਾਨੀਗੜ੍ਹ ਜ਼ਿਲ੍ਹਾ ਸੰਗਰੂਰ ਦੇ ਵਿੱਚ ਇਹ ਆਏ ਹੋਏ ਨੇਗੇ। ਇਹਨਾਂ ਦਾ ਪੂਰਾ ਗੈਂਗ ਆ ਇਹ। ਆਹ ਖੜੇ ਨੇ ਨਾਲ ਇੱਥੇ ਕੁਝ ਭੱਜ ਗਈਆਂ ਲੇਡੀਜ਼ ਆਹ ਦੋ ਤਿੰਨ ਕੁ ਜਾਣੇ ਤਾਂ ਇੱਥੇ ਖੜੀਆਂ ਨੇਗੀਆਂ। ਇਹ ਇਹਨਾਂ ਦੀ ਹਮਾਇਤ ਦੇ ਵਿੱਚ ਆਏ ਸੀਗੇ। ਕਹਿੰਦੇ ਵੀ ਅਸੀਂ ਚਾਰ ਚਾਰ ਪੰਜ ਪੰਜ ਸੌ ਰੁਪਿਆ, ਹਜ਼ਾਰ ਹਜ਼ਾਰ ਰੁਪਿਆ, ਕਹਿੰਦੇ ਇੱਥੇ ਅਸੀਂ ਜਗ੍ਹਾ ਲੈਂਦੇ ਆਗੇ। ਕਹਿੰਦੇ ਸਾਨੂੰ ਨਹੀਂ ਪਤਾ ਵੀ ਕਿੰਨਾ ਤੋਂ ਲੈਂਦੇ ਨੇ, ਇਹ ਨਹੀਂ ਪਤਾ ਦੁਕਾਨਾਂ ਵਾਲਿਆਂ ਤੋਂ ਲੈਂਦੇ ਨੇ ਕਿ ਨਗਰ ਕੌਂਸਲ ਨੂੰ ਦਿੰਦੇ ਨੇ। ਠੀਕ ਆ। ਕਿੱਥੇ ਨੇ ਜੀ ਭਾਈ ਸਾਹਿਬ ਤੁਹਾਡੇ ਘਰ ਦੇ ਜੀ?
मुजफ्फरपुर जिला।
ਹੈ ਜੀ?
मुजफ्फरपुर जिला।
ਮੁਜ਼ੱਫਰ ਜ਼ਿਲ੍ਹਾ ਤਾਂ ਹੈਗਾ ਤੁਹਾਡਾ।
हाँ जी।
ਹੁਣ ਕਿੱਥੇ ਤੁਹਾਡੇ ਘਰ ਦੇ ਕਿੱਥੇ ਨੇ ਜਿਹਨੇ ਸ਼ਰਾਬ ਪੀਤੀ ਹੋਈ ਆ, ਕਿੱਥੇ ਨੇ ਉਹ?
और ते बलियाल रोड।
ਬਲਿਆਰ ਰੋਡ ਤੇ। ਕਿੰਨੇ ਦਿਨ ਹੋ ਗਏ ਤੁਹਾਨੂੰ ਉਰੇ ਲਾਉਂਦਿਆਂ ਨੂੰ?
और ते एते चार पाँच दस साल से ऊपर था।
ਗੁੰਡਾਗਰਦੀ ਕਿਉਂ ਕਰਦੇ ਹੋ ਪੰਜਾਬ 'ਚ ਆ ਕੇ ਤੁਸੀਂ? ਪੰਜਾਬ 'ਚ ਆ ਕੇ ਤੁਸੀਂ ਗੁੰਡਾਗਰਦੀ ਕਿਉਂ ਕਰਦੇ ਹੋ?
एते साल दो साल से एमती साल भर पीछे मना।
ਨਹੀਂ, ਤੁਸੀਂ ਭੈਣੇ ਸਾਲ ਦੋ ਸਾਲ ਤੋਂ ਲਾਓ, ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਆ ਕੇ ਕਮਾਈ ਕਰੋ, ਪਰ ਤੁਸੀਂ ਇਹ ਕਿਉਂ ਕਹਿੰਦੇ ਵੀ ਸਰਦਾਰ ਨੇ ਦਾੜੀ ਰੱਖੀ ਆ, ਪੱਗ ਬੰਨੀ ਆ, ਤੁਸੀਂ ਇਹ ਸਾਡੇ ਪੰਜਾਬ ਤੇ ਗੁੰਡਾਗਰਦੀ ਕਰੋਗੇ? ਪਰ ਜਿਹੜਾ ਤੁਹਾਡੇ ਘਰ ਦੇ ਘਰ ਵਾਲਾ ਸੀਗਾ, ਉਹਨੇ ਆ ਕੇ ਬਾਈ ਨੂੰ ਕਿਹਾ, ਕਹਿੰਦਾ ਜੀ ਤੁਸੀਂ ਪੱਗ ਬੰਨੀ ਆ, ਦਾੜੀ ਰੱਖੀ ਆ, ਇਹ ਤੁਹਾਨੂੰ ਪਤਾ ਪੱਗਾਂ ਸਾਨੂੰ ਕਿਵੇਂ ਮਿਲੀਆਂ ਨੇ?
हाँ। हाँ।
ਪਤਾ ਕਿਵੇਂ ਮਿਲੀਆਂ ਨੇ?
मैं पता नहीं।
ਹੈਂ? ਫਿਰ ਤੁਸੀਂ ਸਾਨੂੰ ਕਿਉਂ ਕਹਿੰਦੇ ਹੋਗੇ ਇਹ ਗੱਲਾਂ? ਆ ਕੇ ਉਹਨੂੰ ਬੁਲਾਓਗੇ ਉਰੇ? ਸ਼ਰਾਬ ਪੀਤੀ ਹੋਈ ਹੈ ਨਾ ਉਹਦੀ। ਅਸੀਂ ਤਿਉਹਾਰ ਦਾ ਦਿਨ ਹੈਗਾ, ਅਸੀਂ ਲੜਨੀ ਨਹੀਂ ਚਾਹੁੰਦੇ ਹੈਗੇ। ਅਸੀਂ ਪੰਜਾਬੀ ਆ, ਸਾਡੇ ਦਿਲ ਬਹੁਤ ਵੱਡੇ ਨੇ, ਪਰ ਉਹ ਸਾਨੂੰ ਇਹ ਗੱਲਾਂ ਕਹਿੰਦੇ ਵੀ ਤੁਸੀਂ ਦਾੜੀਆਂ ਰੱਖੀਆਂ ਨੇ, ਹੈ ਪੱਗਾਂ ਬੰਨੀਆਂ ਨੇਗੀਆਂ, ਉਰੇ ਸਾਡੇ ਤੇ ਹਵਾ। ਅਸੀਂ ਕੋਈ ਹਵਾ ਕਰਦੇ ਥੋੜੀ ਆ ਤੁਹਾਡੇ ਤੇ।
ਸਾਡੇ ਗੁਰੂਆਂ ਦੀ ਦੇਣ ਆ।
ਬਾਈ ਜੀ, ਵਿੱਚ ਤਾਂ ਇਹ ਕਹਿ ਰਹੇ ਨੇ ਕਿ ਕਹਿੰਦੇ ਕਹਿੰਦੇ ਵੀ ਦੁਕਾਨਾਂ ਵਾਲੇ ਲਵਾਉਂਦੇ ਨੇ, ਕਹਿੰਦੇ ਵੀ ਪੈਸੇ ਲੈਂਦੇ ਨੇਗੇ ਕਹਿੰਦੇ। ਹੈ ਜੀ?
ਲੈਂਦੇ ਲੈਂਦੇ ਨੇ ਪੈਸੇ ਲੈਂਦੇ ਨੇ ਇਹ ਦੁਕਾਨਾਂ ਵਾਲੇ।
ਕਿੰਨੇ ਕੁ ਪੈਸੇ ਲੈਂਦੇ ਨੇ ਬਾਈ ਜੀ?
ਪੁੱਛੋ ਉਹਨਾਂ ਨੂੰ ਕਿ ਦੁਕਾਨਾਂ ਵਾਲਿਆਂ ਨੂੰ ਕਿੰਨੇ ਪੈਸੇ ਲੈਂਦੇ ਨੇ।
ਹੈ ਜੀ?
ਪੰਦਰਾਂ ਸੌ ਰੁਪਏ ਦਿੱਤਾ ਤਿੰਨ ਦਿਨ ਦਾ।
ਤਿੰਨ ਦਿਨਾਂ ਦਾ ਪੰਦਰਾਂ ਸੌ ਰੁਪਈਆ ਜੀ। ਤੁਹਾਡੇ ਤੋਂ ਲੈਤੇ ਨੇ ਬਾਈ, ਪੰਦਰਾਂ ਸੌ ਰੁਪਈਆ ਲਿੱਤਾ?
हाँ जी।
ਕਿਹਨੇ ਲੈਤਾ ਜੀ?
एते हजार रुपया फड़ा।
ਕਿਹਨੇ ਲੈਤਾ ਜੀ? ਕਿਹਨੇ ਲਿੱਤਾ?
हाँ जी। तय तय था।
ਕਿਹਨੇ, ਕਿਹਨੂੰ ਦਿੱਤਾ ਤੁਸੀਂ?
आ, अंकल से तय हुआ।
ਕਿਹਨੂੰ ਦਿੱਤਾ? ਕਿਹੜੇ ਅੰਕਲ ਨੂੰ ਦਿੱਤਾ?
अंकल ना पाँच सौ रुपया दिया था। ए जग ना जग। हाँ जी, जग खा लेने।
ਤੁਸੀਂ ਇਹਨਾਂ ਤੋਂ ਪਵਾ ਦਿਓ ਜੀ। ਤੁਸੀਂ ਤੁਸੀਂ ਇਹਨਾਂ ਨੂੰ ਕਹੋਗੇ ਭਾਈ ਸਾਡੇ ਸਾਹਮਣੇ ਪਾ ਦਿਓ ਜੀ।
हाँ।
ਅੱਛਾ ਜੀ, ਅੱਛਾ।
हाँ जी, जे हम जखा लिए थे ना से लगा लेंगे।
ਤੁਸੀਂ ਆਪਦੇ ਹੱਥ ਨਾਲ ਪਾ ਦਿਓ, ਹਰਾ ਹਰਾ ਚਾਰਾ ਆਪਦੇ ਹੱਥ ਨਾਲ ਪਾ ਦਿਓ। ਪਹਿਲੀ ਗੱਲ ਤਾਂ ਤੁਸੀਂ ਬਿਹਾਰ ਦੇ ਵਿੱਚੋਂ ਆ ਕੇ, ਯੂਪੀ ਬਿਹਾਰ ਤੋਂ ਆ ਰਹੇ ਹੋ, ਸਾਡੇ ਪੰਜਾਬੀਆਂ ਦੇ ਆ ਕੇ ਦੇਖੋ ਸਾਡੇ ਤੇ ਤੁਸੀਂ ਜਾਣੀ ਕਿ ਖਾਮ ਖਾ ਦਾ ਰੋਹ ਮਾਰਦੇ ਹੋ। ਹੁਣ ਤੁਸੀਂ ਸਾਡੇ ਐਮਸੀ ਸਾਹਿਬ ਨੇ ਹੋ, ਉਹਨਾਂ ਨੂੰ ਤੁਸੀਂ ਗਲਤ ਬੋਲੇ ਹੋ, ਚੁਣਿਆ ਹੋਇਆ ਨੁਮਾਇੰਦਾ ਉਹ ਬਈ। ਹੁਣ ਆਪਾਂ ਇਹਨਾਂ ਲੋਕਾਂ ਨੂੰ ਜਾਣਦੇ ਨਹੀਂ, ਕਰਦੇ ਨਹੀਂ ਬਾਈ। ਹੁਣ ਉਹ ਦਾਰੂ ਪੀ ਕੇ ਦੇਖ, ਉਹਦੇ ਬਾਈ ਦੇ ਸਿਰ 'ਚ ਮਾਰੇ ਯਾਰ ਝਾੜ ਨਹੀਂ, ਕੋਈ ਫਾਇਦਾ ਗੱਲਾਂ ਦਾ?
ਹਾਂ ਹਾਂ, ਉਹ ਤਾਂ ਬਹੁਤ ਗਲਤ ਗੱਲ ਹੈ ਜੀ, ਬਹੁਤ ਗਲਤ ਗੱਲ।
ਉਹਦੀ ਬਾਈ ਦੀ ਦਾੜੀ ਰੱਖੀ ਹੋਈ ਯਾਰ, ਪੱਗਾਂ ਵਧੀਆਂ ਹੋਈਆਂ ਨੇਗੀਆਂ।
ਹਾਂਜੀ ਹਾਂ, ਬਿਲਕੁਲ ਬਿਲਕੁਲ ਗਲਤ ਗੱਲ ਹੈ ਜੀ।
ਆਪਾਂ ਨੂੰ ਯਾਰ ਇਹ ਪੰਜਾਬੀਆਂ ਨੂੰ ਬੇਵਕੂਫ ਸਮਝਦੇ ਨੇ।
ਹਾਂ ਜੀ ਹਾਂ, ਇਹ ਤਾਂ ਗਲਤ ਹੈ ਜੀ ਇਹ।
ਹੈਂ?
ਇਹ ਹਾਂ, ਫਿਰ ਉਹਦੇ ਫਿਰ ਲਾਉਣੇ ਵਧੀਆ ਗੱਲ ਹੈ।
ਉਹਨੂੰ ਕਹਿੰਦਾ ਕਹਿੰਦਾ ਬਾਈ ਤੂੰ ਦਾੜੀ ਰੱਖੀ ਹੋਈ ਆ, ਪੱਗ ਬੰਨਦਾ ਗਾ ਯਾਰ, ਇਹਦੇ ਬਾਪ ਨੇ ਦਿੱਤੀ ਆ ਪੱਗ?
ਹਾਂ ਜੀ ਹਾਂ, ਬਿਲਕੁਲ ਇਹ ਤਾਂ ਸਹੀ ਹੈ।
ਹੈਂ? ਇਹ ਬਿਹਾਰੀ ਉਰੇ ਆ ਕੇ ਸਾਡੇ ਤੇ ਹਵਾ ਕਰਨਗੇ।
ਆਪਾਂ ਨੇ ਆਪਾਂ ਨੇ ਇਹਦਾ ਫਾਇਦਾ ਕੀਤਾ ਵੀ ਚੱਲ ਦੋ ਰੁਪਏ ਕਮਾ ਲੂਗਾ ਬੰਦਾ, ਠੀਕ ਹੈ। ਆਪਾਂ ਨੇ ਤਾਂ ਫਾਇਦਾ ਕੀਤਾ ਵੀ ਦੋ ਰੁਪਏ ਕਮਾ, ਜਦੋਂ ਗਲਤ ਆਪਾਂ ਨੂੰ ਬੋਲਿਆ ਫਿਰ ਆਪਾਂ ਥੋੜੀ ਰਹਿਣ ਦੇਵਾਂਗੇ ਇਹਨੂੰ।